ਪੈ ਗਈ ਸੀ ਮੰਮੀ?
ਹੂੰ।
ਮੈਂ ਤਾਂ ਆਪ ਬਿੰਦਕ ਪੈ ਗਈ ਸੀ। ਆ ਮੀਂਹ ਬਿਨਾ ਮੌਸਮ ਜੇ ਵਾਲਾ ਪਤਾ ਨਹੀਂ ਕਿੱਥੋਂ ਆ ਗਿਆ।
ਹੋਰ ਇਹ ਨਿਸ਼ਕਾਨ ਕਰੂਗਾ।
ਲੈ ਹੁਣ ਕਣਕਾਂ ਤਾਂ ਨਿਸਰੀਆਂ ਪਈਆਂ, ਇਹ ਮੀਂਹ ਪਾਉਣ ਬਹਿ ਗਿਆ ਰੱਬ।
ਗੱਜੀ ਜਾਂਦਾ ਗੜਕੀ, ਕੋਈ ਭਰੋਸਾ ਨਹੀਂ।
ਰੱਬ ਦਾ ਕਿਹੜਾ ਕੋਈ ਭਰੋਸਾ ਹੈ, ਕਦੋਂ ਚੜ ਕੇ ਆ ਜਾਂਦਾ।
ਨਾ ਕੋਈ ਪਤਾ
ਲੋਕਾਂ ਨੇ ਤਾਂ ਸੱਤਰ ਸੱਤਰ ਹਜ਼ਾਰ ਨੂੰ ਠੇਕਾ ਭਰਿਆ ਬਾਣਾ ਦਾ, ਵੀ ਚੱਲ ਕਣਕ ਬਚ ਜੂ।
ਹਾਂ, ਉਹੀ ਤਾਂ ਗੱਲ ਹੈ।
ਜਦੋਂ ਹੁਣ ਕਣਕ ਦਾ ਟਾਈਮ ਆ ਗਿਆ, ਹੁਣ ਉੱਤੋਂ ਐ ਗੱਜਣ ਲੱਗ ਗਿਆ, ਵਰਨ ਲੱਗ ਗਿਆ, ਗੜੇ ਪਾਈ ਜਾਂਦਾ।
ਉਹੀ ਤਾਂ ਗੜੇ ਪਾਈ ਜਾਂਦਾ ਵਾਲੇ ਤਾਂ। ਹਾਂ, ਮਾਰ ਦੂ ਕਣਕ, ਫਸਲ ਮਾਰ ਦੂਗਾ।
ਹਾਂ, ਹੋਰ ਉਧਰ ਨਾਨਕਿਆਂ ਕੰਨੀ ਤਾਂ ਨਹੀਂ ਆਇਆ ਮੀਂਹ ਅੱਜ?
ਪਤਾ ਨਹੀਂ, ਮੈਂ ਤਾਂ ਫੋਨ ਕੀਤਾ ਨਹੀਂ।
ਪੁੱਛਿਆ ਨਹੀਂ?
ਨਾ।
ਖੈਰ ਸੁੱਖ ਤਾਂ ਪੁੱਛ ਲਿਆ ਕਰ।
ਪੁੱਛ ਫੋਨ ਤਾਂ ਮੇਰਾ ਪੁੱਤ ਲਈ ਬੈਠਾ।
ਹਾਂ, ਜਿੱਦੇ ਛੁੱਟੀ ਹੁੰਦੀ ਐ ਫੋਨ ਤੇਰਾ ਇਹ ਲੈ ਲੈਂਦਾ, ਸਾਰੇ ਫੋਨ ਹੀ ਆਉਂਦੇ ਨਹੀਂ, ਫਿਰ ਬੰਦ ਹੋ ਜਾਂਦੇ ਆ।
ਹਾਂ, ਕੋਈ ਬੰਦ ਹੋ ਜਾਂਦੇ।
ਤੇ ਮੈਂ ਤਾਂ ਅੱਜ ਮਾਨਸਾ ਗਈ ਸੀ।
ਅੱਛਾ।
ਮਾਨਸਾ ਜਾਂਦੀ ਤਾਂ ਮੈਂ ਇੱਥੋਂ ਦੇਖ ਅਲਟਰਾਸਾਊਂਡ ਕਰਾਉਣ ਗਈ ਸੀ ਆਪਦੇ ਮਰੀਜ਼ਾਂ ਨਾਲ, ਤੇ ਬੱਸ 'ਚ ਚੜ੍ਹ ਗਈ।
ਹੂੰ। ਹੂੰ।
ਜਾਂਦੀ ਵਾਰ ਤਾਂ ਭਾਈ ਮੈਨੂੰ ਸੀਟ ਵਧੀਆ ਮਿਲ ਗਈ ਸੀ, ਨਾਲ ਬੁੜੀ ਵੀ ਮੇਰੇ ਵਧੀਆ ਬੈਠੀ ਸੀ, ਤੇ ਵਧੀਆ ਪਹੁੰਚ ਗਈ ਮੈਂ।
ਅੱਛਾ। ਹੂੰ।
ਬੱਸ ਵੀ ਜਾਂਦੀ ਆ ਹੌਲੀ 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 ਹੌਲੀ, ਵੀਹ ਮਿੰਟਾਂ ਦਾ ਰਸਤਾ ਜਾਏ ਖਾਣੇ ਦਾ ਪੂਰਾ ਪੌਣਾ ਘੰਟਾ ਲੱਗ ਗਿਆ।
ਹੂੰ। ਫੇਰ
ਪੌਣੇ ਘੰਟੇ 'ਚ ਬੱਸ ਪਹੁੰਚੀ ਉੱਥੇ। ਨੀਂਦ ਲੈ ਲੈ ਕੇ ਮੈਂ ਤਾਂ ਸੌਂ ਸੌਂ ਕੇ ਪਹੁੰਚੀ ਉੱਥੇ।
ਸਭ ਲੈ।
ਮੈਂ ਤਾਂ ਭਾਈ ਆਰਾਮਦਾਰੀ ਨਾਲ ਸੌਂ ਗਈ ਫਿਰ ਬੱਸ 'ਚ।
ਹੂੰ।
ਮੈਂ ਕਿਹਾ ਜਦੋਂ ਮਾਨਸਾ ਆ ਗਈ ਆਪੇ ਪਤਾ ਲੱਗ ਜੂਗਾ।
ਹੂੰ।
ਚੱਲ ਭਾਈ ਮਾਨਸਾ ਪਹੁੰਚ ਗਈ ਉੱਥੇ ਅੱਡੇ ਤੇ। ਮੈਨੂੰ ਜਦੋਂ ਪਤਾ ਲੱਗਿਆ ਵੀ ਮਾਨਸਾ ਪਹੁੰਚ ਗਈ, ਕਨੈਕਟਰ ਸੀਟੀ ਜੀ ਮਾਰ ਕੇ ਦੇਖ ਬੋਲਣ ਲੱਗ ਗਿਆ।
ਹਾਂ। ਹਾਂ। ਹਾਂ।
ਮੈਂ ਤਾਂ ਭਾਈ ਉੱਥੇ ਉੱਤਰ ਗਈ ਤੇ ਨਾਲੇ ਉਹ ਮੇਰੀਆਂ ਨਾਲ ਦੀਆਂ ਕੁੜੀਆਂ ਉੱਤਰ ਗਈਆਂ ਤੇ ਆਟੋ ਲੈ ਕੇ ਗਈ।
ਹੂੰ।
ਆਹ ਬੇਬੇ ਆ ਗਈ, ਚੱਲ ਆ ਜਾ, ਆ ਜਾ ਭੈਣੇ, ਬਹਿ ਜਾ ਬੇਬੇ, ਇੱਧਰ ਬਹਿ ਜਾ, ਬਹਿ ਜਾ ਇੱਧਰ।
ਅੱਛਾ। ਹਾਂ। ਹੂੰ। ਚਲੋ ਜੀ ਚਲੋ।
ਤੇ ਭਾਈ ਮੈਂ ਤਾਂ ਆਪਣਾ ਉੱਥੇ ਜਦੋਂ ਅਲਟਰਾਸਾਊਂਡ ਕਰਾ ਲਈ, ਅਲਟਰਾਸਾਊਂਡ ਕਰਾ ਕੇ ਤੇ ਅਸੀਂ ਤਾਂ ਫੇਰ ਉੱਥੋਂ ਤੁਰ ਪਈਆਂ।
ਹੂੰ। ਹੂੰ। ਹੂੰ।
ਤੁਰ ਕੇ ਤੇ ਭੈਣੇ ਆਟੋ ਲੈ ਕੇ ਫੇਰ ਅੱਡੇ 'ਚ ਆ ਗਈਆਂ।
ਅੱਛਾ।
ਆਟੋ ਲੈ ਕੇ ਅੱਡੇ 'ਚ ਆ ਗਈਆਂ। ਸਾਨੂੰ ਕੋਈ ਕਹਿੰਦਾ ਕਿ ਬੱਸ ਤਾਂ ਭਾਈ ਹੁਣ ਇੱਕ ਚਾਲੀ ਤੇ ਤੁਰੂਗੀ, ਹੁਣ ਤਾਂ ਉਦੋਂ ਪਹਿਲਾਂ ਬੱਸ ਨਹੀਂ ਤੁਰਦੀ।
ਅੱਛਾ।
ਮੈਂ ਕਿਹਾ ਬੂ ਮੈਂ ਮਰ ਜਾ, ਬੜਾ ਛਾਪਾ ਹੋਇਆ ਇਹ ਤਾਂ ਮਿੰਨੀਆਂ ਜੀਆਂ ਦਾ, ਬੱਸ ਤਾਂ ਹਜੇ ਪੂਰਾ ਘੰਟਾ ਪਈ ਆ ਪਿਆਗਾ।
ਹਾਂ। ਹਾਂ।
ਮੈਂ ਕਿਹਾ ਮੈਨੂੰ ਤਾਂ ਘਰੇ ਚਾਹ ਨੂੰ ਉਡੀਕਦੇ ਹੋਣਗੇ।
ਅੱਛਾ।
ਤੇ ਮੈਂ ਆਖਿਆ ਲੈ ਘਰੋਂ ਫੋਨ ਵੀ ਆਜੂ, ਮੁੰਡਾ ਬਿੰਦ ਨੀ ਸਾਰਦਾ, ਫੋਨ ਉਹਦੀ ਕਰ ਦਿੰਦਾ, ਮੰਮੀ ਕਿੱਥੇ ਆ, ਮੰਮੀ ਕਿੱਥੇ ਆ।
ਹੂੰ। ਹੂੰ।
ਤੇ ਭਾਈ ਮੈਂ ਤਾਂ ਆਖਿਆ ਲੈ ਓਹੋ। ਤੇ ਜਦੋਂ ਬਾ ਦੇਖਿਆ ਬੱਸ ਅੱਡੇ ਕੰਨੀ ਤੇ ਬੱਸ ਖੜੀ ਸੀ ਉਹ ਚਿੱਟੀ ਜੀ, ਚਿੱਟੀ ਜੀ ਖੜੀ ਸੀ ਉਹ।
ਹੂੰ। ਅੱਛਾ।
ਤੇ ਭਾਈ ਬੱਸ 'ਚ ਜਦੋਂ ਚੜ੍ਹ ਗਈਆਂ, ਮੂਹਰੇ ਬੈਠਾ ਭਾਈ ਇੱਕ, ਸ਼ਰਾਬ ਪੀਤੀ ਉਹਦੀ, ਲੰਮੀ ਸੀ ਸੀਟ ਤੇ ਉਹ ਇਕੱਲਾ ਹੀ ਬੈਠਾ।
ਹਾਂ। ਅੱਛਾ।
ਮੈਂ ਆਖਿਆ ਵੀ ਭਾਈ ਮਗਰ ਬਹਿ ਜਾ ਤੂੰ, ਅਸੀਂ ਇੱਥੇ ਤਿੰਨ ਜਣੀਆਂ ਬਹਿ ਜਾਂਗੇ।
ਦਿਨੇ ਪੀ ਲੈਂਦੇ ਆ। ਹਾਂ।
ਕਹਿੰਦਾ ਭਾਈ ਤੁਸੀਂ ਊਂ ਹੀ ਬਹਿ ਜਾਓ ਇੱਥੇ, ਮੈਂ ਤਾਂ ਨਹੀਂ ਉੱਠਦਾ।
ਹਾਂ।
ਮੈਂ ਕਿਹਾ ਤੂੰ ਹੀ ਬਹਿ ਜਾ ਇੱਥੇ, ਅਸੀਂ ਤਾਂ ਮਗਰ ਹੀ ਵਗ ਜਾਂਦੇ ਹਾਂ।
ਹਾਂ। ਹਾਂ।
ਚੱਲ ਅਸੀਂ ਤਾਂ ਭਾਈ ਮਗਰ ਗਈਆਂ। ਜਦੋਂ ਮੈਂ ਤਾਂ ਇੱਕ ਸਿਆਣੀ ਜੀ ਬੁੜੀ ਦੇਖ ਕੇ ਉਹਦੇ ਨਾਲ ਕਿਉਂ ਨਾ ਬਹਿ ਗਈ ਪਾਸਾ ਮਾਰ ਕੇ, ਜੇ ਉਹਨੂੰ ਕਹਿਤਾ, ਮੈਂ ਕਿਹਾ ਲੱਭਣੇ ਇੱਧਰ ਨੂੰ ਹੋਈ, ਮੈਂ ਤੇਰੇ ਨਾਲ ਬੈਠਣਾ।
ਅੱਛਾ। ਅੱਛਾ। ਹੂੰ।
ਚੱਲ ਮੈਂ ਤਾਂ ਉਹਦੇ ਨਾਲ ਬੈਠੀ ਤੇ ਉਹ ਜਵਾਕਾਂ ਵਾਂਗੂ ਭਾਣੇ ਕੁਰਕਰਾ ਜਾ ਕੱਢ ਲੈ ਖਾ ਲੈ, ਕੁਰਕਰਾ ਜਾ ਕੱਢ ਲੈ ਖਾ ਲੈ ਲਿਫਾਫੇ ਚੋਂ, ਉਹ ਤਾਂ ਖਾਈ ਜਾਵੇ।
ਹੂੰ। ਹੂੰ। ਹੂੰ।
ਚੱਲ ਮੈਂ ਦੇਖਿਆ, ਮੈਂ ਕਿਹਾ ਇੱਥੇ ਮੁਸਕ ਕਿੱਥੋਂ ਮਾਰਦਾ।
ਹੂੰ।
ਉਹ ਆਪਣੇ ਪਿੰਡ ਵਾਲੀਆਂ ਮੇਰੇ ਵਿਚਾਰੀਆਂ ਮਗਰ ਬਹਿ ਗਈਆਂ ਮਗਰਲੀ ਸੀਟ ਤੇ।
ਹੂੰ।
ਮੈਂ ਆਖਿਆ ਮੁਸਕ ਕਿੱਥੋਂ ਆਉਂਦਾ, ਇੰਨਾ ਮੁਸਕ ਆਈ ਜਾਂਦਾ ਇੱਥੇ ਤਾਂ, ਅੱਜ ਤਾਂ ਬੱਸ 'ਚ ਲੋੜਿਆਂ ਦਾ ਹੀ ਆਈ ਜਾਂਦਾ।
ਹੂੰ
ਮੈਂ ਆਸੇ ਪਾਸੇ ਦੇਖਿਆ, ਮੈਂ ਕਿਹਾ ਸਹੀ ਆ ਸਾਰਾ ਕੁਛ।
ਹੂੰ
ਫੇਰ ਮੈਂ ਜਦੋਂ ਇੱਧਰਲੀ ਬੁੜੀ ਕਨੀ ਝਾਕੀ ਭੈਣੇ, ਮੂੰਹ ਚੋਂ ਮੁਸਕ ਮਾਰੇ,
ਹੂੰ
ਹਾਏ ਹਾਏ,
ਓਹੋ ਨੀ ਜਾਇਆ ਖਾਣੇ ਦੀ ਕੋ ਬੁਰਸ਼ ਕਰ ਲਿਆ ਕਰੋ ਦੋ ਵਾਰੀ।
ਹੂੰ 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 ਹੂੰ। ਹਾਂ
ਇੱਕ ਤਾਂ ਬੁਰਸ਼ ਕਰਨਾ ਚਾਹੀਦਾ ਉੱਠਣ ਸਾਰ ਤੜਕੇ, ਆਪਾਂ ਸਾਰਾ ਟੱਬਰ ਕਰਦੇ ਆ।
ਨਹਾਉਂਦੇ ਆ ਫੇਰ ਕਰਦੇ ਆ ਦੁਪਹਿਰੇ।
ਹਾਂ, ਕਰਦੇ ਆ।
ਹਾਂ, ਸਾਰਿਆਂ ਦੇ ਭੈਣੇ ਅੱਡ ਅੱਡ ਬੁਰਸ਼ ਲੱਗੇ ਆ ਸਾਡੇ ਤਾਂ।
ਸਾਡੇ ਤਾਂ ਦਸ ਬੁਰਸ਼ ਪਏ ਹੁਣ।
ਸਭ ਦੇ ਹੀ ਸਭ ਦੇ ਹੀ ਆ।
ਹਾਂ, ਸਭ ਦੇ ਹੀ ਲੱਗੇ ਆ।
ਦਸ।
ਨੀ ਭੈਣੇ ਕਹਿ ਲੋ ਉਹਨੇ ਤਾਂ ਭੈਣੇ ਮੁਸਕ ਸਾਰੀ ਬੱਸ 'ਚ ਫੈਲਾ ਰੱਖਿਆ, ਮੂੰਹ 'ਚੋਂ ਗੰਦੀ ਸਮੈਲ ਮਾਰੇ।
ਹਾਏ ਹਾਏ ਹਾਏ,
ਮੈਂ ਨਾ ਉਹਨੂੰ ਕੁਛ ਕਹਿਣ ਜੋਗੀ, ਨਾ ਵਾਸਤਾ, ਨਾ ਉੱਠਣ ਜੋਗੀ।
ਕਿਹਾ ਨਹੀਂ ਜਾਂਦਾ ਕਹਿ ਲੋ ਫਿਰ।
ਬੱਸ 'ਚ ਭੀੜ ਬਲਾ, ਜੇ ਤਾਂ ਹੁਣ ਉੱਥੇ ਭੀੜ ਨਾ ਹੋਵੇ ਤਾਂ ਮੈਂ ਚੱਲ ਉਰੇ ਪਰੇ ਹੋਰ ਕਿਸੇ ਨਾਲ ਬਹਿ ਜਾ, ਜਾਂ ਕੱਲੀ ਸੀਟ ਲੈ ਕੇ ਬਹਿ ਜਾ ਭਾਈ।
ਹੂੰ
ਮੈਂ ਆਖਿਆ ਨਾ ਤਾਂ ਹੁਣ ਉੱਤਰ ਸਕਦੇ ਆ, ਮਗਰ ਬੱਸ ਦਾ ਟਾਈਮ ਨਹੀਂ, ਨਾ ਹੁਣ ਇੱਥੇ ਬੈਠ ਹੀ ਸਕਦੇ ਆ।
ਹੂੰ।
ਭੈਣੇ ਫਿਰ ਮੈਂ ਤਾਂ ਐਂ ਜੇ ਸ਼ਾਲ ਜਿਹਾ ਕਰਕੇ, ਐਂ ਜੇ ਮੜਾਸਾ ਜਿਹਾ ਮਾਰ ਕੇ ਤੇ ਭੈਣੇ ਐਂ ਜੇ ਬਹਿ ਕੇ ਮਸਾਂ ਮੈਂ ਤਾਂ ਐਂ ਆਈ।
ਲੈ ਦੱਸ।
ਹੋਰ ਮੈਂ ਆਖਿਆ ਲੈ ਲੋਕ ਕਹਿੰਦੇ ਹੋਣਗੇ ਸਾਰੀ ਮੂੰਹ ਕਾਹਤੋਂ ਵਲੇਟੀ ਬੈਠੀ ਆ।
ਹੂੰ ਹੂੰ।
ਹੁਣ ਕਿਸੇ ਨੂੰ ਕੀ ਦੱਸਾਂ, ਜੇ ਕਿਸੇ ਨੂੰ ਅੱਜ ਕੱਲ੍ਹ ਸਮਝਾਉਣੇ ਆ ਵੀ ਭਾਈ ਬੁਰਸ਼ ਕਰ ਲਓ, ਅਗਲਾ ਗਲ ਪੈਂਦਾ।
ਲੜ ਪੈਂਦਾ ਹੈ ਅਗਲਾ ਵੀ ਕਹਿੰਦਾ।
ਊਂ ਭੈਣੇ ਡਾਕਟਰ ਵੀ ਕਹਿੰਦੇ ਆ ਦੋ ਵਾਰੀ ਬੁਰਸ਼ ਤਾਂ ਲਾਜ਼ਮੀ ਜ਼ਰੂਰੀ ਚਾਹੀਦਾ। ਚੱਲ ਤਿੰਨ, ਕਈ ਲੋਕ ਤਿੰਨ ਵਾਰੀ ਵੀ ਕਰ ਲੈਂਦੇ ਆ।
ਤੇ ਹੋਰ ਹੁਣ ਸਾਨੂੰ ਵੀ ਕਹਿੰਦੇ ਨਾ, ਸਾਨੂੰ ਕਹਿੰਦੇ ਨਾ,
ਹਾਂ, ਤਿੰਨ ਵਾਰੀ ਵੀ ਕਰ ਲੈਂਦੇ ਆ ਲੋਕ।
ਸਾਨੂੰ ਵੀ ਕਹਿੰਦੇ ਨਾ।
ਇੱਕ ਤਾਂ ਭੈਣੇ ਸਾਬਣ ਲਾ ਕੇ ਨਹਾਉਣਾ ਜ਼ਰੂਰੀ ਆ, ਇੱਕ ਆਹ ਜਿਹੜਾ ਭੈਣੇ ਕੋਲਗੇਟ ਹੁੰਦਾ ਲਿਆ ਕੇ ਰੱਖਣੀ ਚਾਹੀਦੀ ਹੈਗੀ, ਤੇ ਇਹ ਬੁਰਸ਼ ਲਾਜ਼ਮੀ ਰੋਜ਼ ਕਰਨਾ ਚਾਹੀਦਾ।
ਜ਼ਰੂਰੀ ਆ।
ਮੈਂ ਆ ਕੇ ਭੈਣੇ ਮੇਰੇ ਭਤੀਜੇ ਨੂੰ ਕਿਉਂ ਨਾ ਦੱਸਤਾ।
ਅੱਧੀ ਬਿਮਾਰੀ ਤਾਂ ਆਇਆ।
ਅੱਗ- ਅ- ਅੱਗੇ ਕਿੱਕਰਾਂ ਦੀਆਂ ਦਾਤਣਾਂ ਨਹੀਂ ਕਰਦੀਆਂ ਸੀ ਜੇ ਕੋਲਗੇਟ ਨੂੰ।
ਹੂੰ, ਅੱਧੀ ਬਿਮਾਰੀ ਤਾਂ ਆਇਆ।
ਅਸੀਂ ਤਾਂ ਭੈਣੇ ਤੜਕੇ ਉੱਠਣ ਸਾਰ ਚਾਹ ਧਰਨ ਤੋਂ ਪਹਿਲਾਂ ਪਹਿਲਾਂ ਕਰਦੇ ਆਂ ਬੁਰਸ਼, ਫੇਰ ਅਸੀਂ ਨਹਾਉਣੇ ਆਂਗੇ, ਫੇਰ ਚਾਹ ਪਾਣੀ ਪੀਂਦੇ ਆਂ, ਉਦੋਂ ਬਾਅਦ ਫੇਰ ਆਥਣੇ ਰੋਟੀ ਪਾਣੀ ਖਾ ਕੇ ਫੇਰ ਬੁਰਸ਼ ਕਰਕੇ ਸੌਂਨੇ ਆਂਗੇ, ਵੀ ਭਾਈ ਮੂੰਹ ਚੋਂ ਸਮੈਲ ਨਾ ਆਵੇ ਹਨਾ, ਆਪ ਨੂੰ ਬੁਰਾ ਲੱਗਦਾ ਹੈ।
ਸਭ ਹੀ ਕਰਦਾ। ਹੋਰ ਮੇਰੇ ਚੋਂ ਵੀ ਆਉਂਦੀ ਹੋਊ ਭੈਣੇ, ਮੈਨੂੰ ਐਡਾ ਵੱਡਾ।
ਨਾ ਨਾ ਤੇਰੇ ਚੋਂ ਤਾਂ ਨਹੀਂ ਆਉਂਦੀ ਭੈਣੇ, ਤੂੰ ਤਾਂ ਹੁਣ ਬੁਰਸ਼ ਕਰਦੀ ਆ, ਹੁਣ ਨਾਲ ਰਹਿੰਦੀ ਆ ਸਾਰਾ ਦਿਨ, ਤੈਨੂੰ ਸਿਖਾਉਣੇ ਪੜਾਉਣੇ ਆ ਸਾਰਾ ਦਿਨ।
ਨਹੀਂ, ਵਰਸੇ ਨਹੀਂ, ਮੈਨੂੰ ਕਹਿੰਦੇ ਨੇ ਵੀ ਤੈਨੂੰ ਰੋਗ ਨਹੀਂ ਇਹ,
ਹਾਂ।
ਹਾਂ,
ਵੀ ਤੇ ਮੁਸ਼ਕ ਆਉਂਦੀ ਆ ਬੰਦੇ ਚੋਂ ਕੇ ਬਾਹਲੀ।
ਨਾ ਨਾ ਆਉਂਦੀ ਨਹੀਂ ਭੈਣੇ, ਆਉਂਦੀ ਨਹੀਂ ਤੇਰੇ ਚੋਂ ਤਾਂ ਨਹੀਂ ਆਉਂਦੀ, ਫਿਰ ਤਾਂ ਮੈਂ ਤੈਨੂੰ ਉਹਦੀ ਕਹਿ ਲੋ ਕਹਿ ਦਿੰਦੀ ਵੀ ਤੂੰ ਕਿਹੜਾ ਨਹਾ ਧੋ ਕੇ ਨਹੀਂ ਆਈ।
ਭੈਣੇ ਮੈਂ ਤਾਂ ਨਹੀਂ ਨਹਾਉਂਦੀ
ਨਾ ਨਾ ਐ ਨਹੀਂ ਆਉਂਦੀ। ਉਹ ਤਾਂ ਉਹ ਬੁੜੀ ਭੈਣੇ ਮੂੰਹ ਚੋਂ ਮਾਰਦੀ ਸੀ ਸਮੈਲ, ਉਹ ਬੁਰਸ਼ ਵਰਸ਼ ਕਰਦੀ ਨਹੀਂ ਹੋਣੀ, ਸੁਧਾਰੂ ਵਾਲੀ
ਸੱਚੀ।
ਬੁਰਸ਼ ਕਰਦੀ ਕਿਸ- ਕਿਸੇ ਦੇ ਬੰਗਲ ਕੱਢ ਹੁੰਦੀ ਆ ਤਾਂ ਮਾਰਨ ਲੱਗ।
ਹੋਣੀ ਆ।
ਹਾਂ।
ਕਈ ਬੰਦਿਆਂ ਦੇ ਮੂੰਹਾਂ ਚੋਂ ਮੁਸਕ ਮਾਰਦਾ ਜਦੋਂ ਸਵਾਰੀਆਂ ਖੜੀਆਂ ਬੈਠੀਆਂ ਹੁੰਦੀਆਂ। ਆਹ ਹੁਣ ਮੀਟਿੰਗਾਂ ਮੂਟਿੰਗਾਂ ਤੇ ਜਾਂਦੇ ਆ ਭੈਣੇ, ਆ ਪਾਰਟੀਆਂ ਨਾਲ ਤੁਰੇ ਫਿਰਦੇ ਆਂਗੇ ਪਿੰਡ 'ਚ, ਕੋਈ ਜਦੋਂ ਪ੍ਰਬੰਧ ਕਰਦੇ ਆ, ਕੋਈ ਮੂਹਰੇ ਹੁੰਨੇ ਆ, ਕਿਸੇ ਭੈਣ ਭਾਈ ਦੇ ਮੂੰਹ ਚੋਂ ਬਥੇਰਾ ਭੈਣੇ ਆਉਂਦਾ ਸਮੈਲ।
ਕਹਿ ਲੋ ਕਿਸੇ ਦਾ ਬਗਲ ਗੰਦ ਵੀ ਹੁੰਦੀ ਆ, ਕਿਸੇ ਦੇ ਪੈਰਾਂ ਚੋਂ ਮਾਰਦੀ ਐ।
ਹੂੰ, ਐ ਬਣ ਜਾਂਦੇ ਨੇ ਪੈਰ ਦੇਖ।
ਹਾਂ, ਬਥੇਰਾ ਸਮਝਾਉਣੇ ਆ ਵੀ ਬੁਰਸ਼ ਕਰ ਲਿਆ ਕਰੋ।
ਨਹਾ ਕੇ ਆਈਆਂ ਭੈਣੇ ਮੈਂ ਤਾਂ, ਮੈਂ ਕਿਹਾ ਉਹਨਾਂ ਦੇ ਘਰੇ ਜਾਂਦੀ ਅੱਜ।
ਹੋਰ ਤੂੰ ਤਾਂ ਨਹਾ ਕੇ ਆਈ ਹੋਏਂਗੀ ਤੜਕੇ ਵੀ, ਤੂੰ ਗੁਰਦੁਆਰੇ ਜਾਂਦੀ ਹੋਏਂਗੀ ਨਹਾ ਕੇ,
ਕਹਿ ਲੋ
ਤੜਕੇ ਨਹੀਂ ਜਾਂਦੀ, ਇਸ ਵੇਲੇ ਜਾਂਦੀਆਂ ਨੇ।
ਐਸ ਵੇਲੇ ਜਾਂਦੀ ਐ।
ਹੂੰ।
ਤੇ ਫੇਰ ਭੈਣੇ ਮੈਂ ਤਾਂ ਆ ਕੇ ਮੇਰੇ ਭਤੀਜੇ ਨੂੰ ਦੱਸਤਾ, ਮੈਂ ਆਖਿਆ ਅੱਜ ਤਾਂ ਭਾਈ ਮੈਂ ਤਾਂ ਮੈਂ ਤਾਂ ਪਹਿਲਾਂ ਹੱਥ ਧੋਊਂ, ਮੈਂ ਕਿਹਾ ਸਮਾਰ ਕੇ, ਪਹਿਲਾਂ ਤਾਂ ਮੈਂ ਹੈਂਡ ਵਾਸ਼ ਕਰੇ ਭਾਈ ਸਮਾਰ ਕੇ ਆ ਕੇ, ਫੇਰ ਮੈਂ ਆਖਿਆ ਹੁਣ ਰੋਟੀ ਨਹੀਂ ਖਾਧੀ ਸੀ ਸਵੇਰ ਦੀ, ਹੁਣ ਮੈਂ ਰੋਟੀ ਗਰਮ ਕਰਕੇ ਰੋਟੀ ਖਾਣੀ ਆ।
ਸਾਰਿਆਂ ਨੂੰ ਰੌਲਾ ਪਾਉਂਦੀ ਆਈ। ਮੈਂ ਮੈਂ ਚਾਹ ਧਰਦੀ ਦੀ ਮੰਮੀ ਨਾਲ ਬਹਿ ਗਈ ਦੀ।
ਮੰਮੀ ਨੂੰ ਕਿਹਾ, ਮੈਂ ਕਿਹਾ ਭਾਈ ਦਵਾ ਦਵਾ ਚਾਹ ਕਰਦੇ, ਮੇਰੇ ਤਾਂ ਨਾ ਖੁੱਡਾ ਰੜੀ ਜਾਂਦਾ ਭਾਈ, ਬੁਰਾ ਹਾਲ ਆ ਮੇਰਾ ਤਾਂ, ਛੇਤੀ ਛੇਤੀ ਚਾਹ ਕਰੋ। ਇਹਨੇ ਚੱਲ ਭਾਈ ਚਾਹ ਧਰਤੀ।
ਮੁੜ ਕੇ ਮੈਂ ਮੇਰੇ ਭਤੀਜੇ ਨੂੰ ਕਿਹਾ, ਮੈਂ ਕਿਹਾ ਮੈਂ ਕਿਹਾ ਪੁੱਤ ਅੱਜ ਤਾਂ ਮੈਂ ਫਸ ਗਈ ਸੀ ਬੱਸ 'ਚ। ਉਹ ਕਹਿੰਦਾ ਕੀ ਹੋ ਗਿਆ ਭੂਆ? ਮੈਂ ਆਖਿਆ ਪੁੱਤ ਇੰਨਾ ਮੁਸਕ ਮਾਰੇ ਬੁੜੀ ਚੋਂ, ਬੁਰਸ਼ ਨਹੀਂ ਕਰਦੀ। ਤੇ ਕਹਿੰਦਾ ਤੂੰ ਸਮਝਾ ਦਿੰਦੀ। ਮੈਂ ਕਿਹਾ ਕੀ ਸਮਝਾਵਾਂ ਕਿਸੇ ਨੂੰ ਹੁਣ ਬਗਾਨੇ ਨੂੰ, ਜੇ ਕੋਈ ਆਪਦੇ ਘਰੇ ਨਾ ਕਰਦਾ ਹੋਵੇ ਫਿਰ ਤਾਂ ਸਮਝਾਇਆ ਜਾਂਦਾ। ਲੋਕਾਂ ਨੂੰ ਘਰੇ ਪੜ੍ਹੀਆਂ ਲਿਖੀਆਂ ਇੱਕ ਦੋ ਬਹੂਆਂ ਤਾਂ ਹੁੰਦੀਆਂ ਹੀ ਆ ਹਰੇਕ ਦੇ।
ਕਹਿ ਲੋ ਬਾਲਿਆਂ ਦੇ ਬਾਲਿਆਂ ਦੇ ਇੱਥੇ ਚਿੱਟਾ ਚਿੱਟਾ ਜੰਮਦਾ ਹੁੰਦਾ, ਇੱਥੇ ਚਿੱਟਾ ਚਿੱਟਾ ਹੁੰਦਾ ਬੁੱਲਾਂ ਤੇ।
ਹਾਂ, ਲੋਕਾਂ ਦੇ ਇੱਕ ਅੱਧਾ ਪਰਿਵਾਰ ਚੋਂ ਇੱਕ ਅੱਧਾ ਜਣਾ ਤਾਂ ਪੜ੍ਹਿਆ ਲਿਖਿਆ ਹੁੰਦਾ ਹੀ ਹੈ। ਉਹ ਇੱਕ ਜਣਾ ਪੜ੍ਹਿਆ ਲਿਖਿਆ ਸਾਰਿਆਂ ਨੂੰ ਸਮਝਾ ਸਕਦਾ ਵੀ ਭਾਈ ਬੁਰਸ਼ ਰੋਜ਼ ਕਰਨਾ, ਦਾਤਣ ਕਰ ਲੋ ਜੇ ਬੁਰਸ਼ ਹੈ ਨਹੀਂ,
ਨੀ ਰੀਖੀ ਕੇ ਰੀਖੀ ਤੇ
ਦਾਤਣ ਕਰਿਆ ਜਾਵੇ ਚੱਲ।
ਹੁਣ ਤਾਂ ਸੁਧਰ ਗਈ ਨੀ।
ਕੀ ਹੋ
ਹਾਂ, ਹੁਣ ਤਾਂ ਲੋਟ ਹੋਣਾ ਹੀ ਸੀ।
ਹਾਂ, ਤੇ
ਹੁਣ ਤਾਂ ਸੁਧਰ ਗਈ।
ਉਹ ਦਾਤਣ ਅੱਗੇ ਨਾ ਲੋਕ ਸਿਆਣੇ ਕਿੱਕਰ ਦੀ ਦਾਤਣ ਕਰਦੇ ਹੁੰਦੇ,
ਭਾਈ ਦਾ ਭਗਾ ਲਿਆ ਵੱਟੇ ਵੱਟ ਤੁਰੀ ਫਿਰੇ।
ਵਾਧੂ ਵਾਧੂ
ਟਾਹਲੀ ਦੀ ਵੀ
ਤੜਕੇ ਜਦੋਂ ਆਪਾਂ ਉੱਠਦੇ ਦੇਖਦੇ ਹੁੰਦੇ ਗੋਹਾ ਕੂੜਾ ਸਿੱਟਣ ਜਾਂਦੇ ਤੇ ਉਦੋਂ ਦਾਤਣ ਤੋੜੀ ਜਾਂਦਾ ਹੁੰਦਾ ਕੋਈ ਨਾ ਕੋਈ।
ਵਾਧੂ ਕਰਦੀਆਂ।
ਕਿਆ ਟਾ- ਕਿਆ ਟਾਹਲੀ ਦੀ,
ਹੁਣ ਕਦੇ ਮੈਂ ਦੇਖਿਆ ਨਹੀਂ ਵੀ ਕੋਈ ਸਿਆਣਾ ਬੰਦਾ ਦਾਤਣ ਤੋੜਦਾ। ਪਹਿਲਾਂ ਹਰੇਕ ਸਿਆਣਾ ਬੰਦਾ ਦਾਤਣ ਤੋੜ ਕੇ ਲਿਆਉਂਦਾ, ਘਰੇ ਰੱਖਦਾ ਵੀ ਲੈ ਭਾਈ ਜਿਹਨੂੰ ਲੋੜ ਆ ਕਰ ਲੋ।
ਮੈਂ ਵੀ ਲੀਲ ਦਾ ਪਤਾ ਲੈਣ ਆਈ ਤੇ
ਹੁਣ ਦਾਤਣ ਕਰਨ ਦਾ ਲੋਕਾਂ ਕੋਲੇ ਕਹਿ ਲੋ ਟਾਈਮ ਹੀ ਨਹੀਂ,
ਲੈ
ਟਾਹਲੀ ਦੀਆਂ ਦਾਤਣਾ ਦੰਦ ਨਹੀਂ ਦੁਖਦੇ।
ਕੰਮ ਹੀ ਵਾਲੇ ਹੋ ਗਏ ਕਿ ਸਾਨੂੰ ਕੰਮ ਵਾਲੇ ਆ। ਦੰਦ ਖਰਾਬ ਕਰ ਲੋ ਫਿਰ ਡਾਕਟਰਾਂ ਦੇ ਘਰ ਭਰੀ ਚੱਲਿਓ, ਕਦੇ ਜਾੜ ਦੁਖਣ ਲੱਗ ਜਾਂਦੀ ਹੈ, ਕਦੇ ਦੰਦ ਦੁਖਣ ਲੱਗ ਜਾਂਦਾ, ਕਦੇ ਕੀੜਾ ਲੱਗ ਜਾਂਦਾ। ਉਹ ਫਿਰ ਕੀੜਾ ਤਾਂ ਹੀ ਲੱਗਦਾ ਫੇਰ ਹੀ ਬੈਬਾਦੀ ਹੋ ਕੇ ਦੰਦ ਖਰਾਬ ਹੋ ਜਾਂਦੇ ਆ, ਪੀਲਾ ਪੀਲਾ ਜੰਮ ਜਾਂਦਾ ਦੰਦਾਂ ਤੇ। ਫੇਰ ਭੈਣੇ ਡਾਕਟਰਾਂ ਕੋਲੇ ਜਾਈ ਜਾਂਦੀਆਂ, ਉੱਥੇ ਪੈਸੇ ਦੇ ਦੇ ਕੇ ਆਈ ਜਾਂਦੀਆਂ, ਜਿੰਨੇ ਡਾਕਟਰ ਮੰਗ ਲੈਂਦਾ ਉਨੇ ਦੇ ਕੇ ਆਉਣੇ ਪੈਂਦੇ ਆ। ਤੈਨੂੰ ਤਾਂ ਹੁਣ ਸਾਰਾ ਪਤਾ। ਉੱਥੇ ਕਿਹੜਾ ਲੈਸ ਕਰਾ ਲਾਂਗੇ ਭਾਈ, ਲੈਸ ਕਰਦੇ ਸਾਨੂੰ।
ਸਾਹ ਬੰਦ ਹੋ ਗਿਆ ਨੀ ਭੈਣੇ ਤੌਕੀ ਤਾਂ ਦਵਾਈ ਦਾ, ਇੰਨੀ ਮਹਿੰਗੀ ਦਵਾਈ ਮੈਨੂੰ ਤਾਂ।
ਫੇਰ
ਇੱਕ ਡੱਬੀ ਲਿਆਈ ਹਾਰ ਕੇ, ਦੋ ਵਾਰੀ ਲਿਆਈ ਟੋਕੀ ਮੈਂ ਦਵਾਈ ਮਹੀਨੇ ਵਿੱਚ ਦੀ, ਪੰਦਰਾਂ ਪੰਦਰਾਂ ਦਿਨਾਂ ਦੀ।
ਲੈ ਦੱਸ। ਹਾਂ,
ਪੈਸੇ ਤੋਂ ਬਗੈਰ ਕੀ ਕਰੀਏ ਫਿਰ ਹੁਣ।
ਪੈਸੇ ਤੋਂ ਬਿਨਾਂ ਵੀ ਨੀ ਕੁਛ ਬਣਦਾ। ਮੇਰਾ ਭਤੀਜਾ ਕਹਿੰਦਾ ਘਰੇ ਗੱਡੀ ਵਰਨਾ ਖੜੀ ਐ, ਤੂੰ ਬੱਸਾਂ 'ਚ ਕੀ ਕਰਦੀ ਫਿਰਦੀ ਸੀ? ਮੈਂ ਆਖਿਆ ਪੁੱਤ ਹੁਣ ਮਰੀਜ਼ਾਂ ਨਾਲ ਤਾਂ ਬੱਸਾਂ 'ਚ ਹੀ ਜਾਣਾ ਪੈਂਦਾ, ਹੁਣ ਵਿਚਾਰਾ ਉਹ ਕਿੱਥੋਂ ਵਰਨਾ ਤੇ ਲੈ ਜਾਣ ਮੈਨੂੰ ਫੇਰ।